ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅੱਜ ਹੈਗਾ ਮਾਈਸਰ ਖਾਨੇ, ਜਿੱਥੇ ਸਾਡਾ 3 ਸਾਲ 6 ਮਹੀਨੇ 18 ਦਿਨ ਪਹਿਲਾਂ ਐਕਸੀਡੈਂਟ ਹੋਇਆ ਸੀ। ਅੱਜ ਮੈਂ ਉਸ ਜਗ੍ਹਾ 'ਤੇ ਆਇਆ। ਇੱਥੇ ਮਾਤਾ ਰਾਣੀ ਦਾ ਮੰਦਿਰ ਬਣਿਆ ਹੋਇਆ। ਅਸੀਂ ਹੁਣ ਇਸ ਟਾਈਮ ਮੰਦਿਰ ਦੇ ਵਿੱਚ ਹਾਂ ਤੇ ਜਿੱਥੇ ਸਾਡਾ ਐਕਸੀਡੈਂਟ ਹੋਇਆ, ਉਹ ਬਾਹਰ ਰੋਡ ਦੇ ਉੱਤੇ ਬਿਲਕੁਲ ਜਿਹੜਾ ਇਸ ਮੰਦਿਰ ਦਾ ਮੇਨ ਗੇਟ ਆ, ਉੱਥੇ ਸਾਡਾ ਐਕਸੀਡੈਂਟ ਹੋਇਆ ਸੀ। ਉਹੀ ਬੋਹੜ, ਉਹੀ ਨਿੰਮ ਉਵੇਂ ਹੀ ਉੱਥੇ ਆ। ਉੱਥੇ ਆਹ ਗੱਡੀ ਤੁਸੀਂ ਵੱਜੀ ਦੇਖਦੇ ਹੋ, ਉੱਥੇ ਆਹ ਗੱਡੀ ਵੱਜੀ ਸੀਗੀ ਨਿੰਮ ਤੇ ਬੋਹੜ 'ਚ ਤੇ ਸਾਡਾ ਐਕਸੀਡੈਂਟ ਹੋ ਗਿਆ ਸੀ। ਡਰਾਈਵਰ ਦੀ ਡੈਥ ਹੋ ਗਈ ਸੀਗੀ। ਮੇਰੇ ਮਣਕਿਆਂ 'ਤੇ ਚੋਟ ਲੱਗ ਗਈ ਸੀ। ਚੋਟ ਲੱਗਣ ਕਰਕੇ ਜਿਹੜਾ ਮੇਰਾ ਸਰੀਰ ਸਾਰਾ ਉਹ ਰੁਕ ਗਿਆ। ਹੁਣ ਅੱਜ ਅਸੀਂ ਇਸ ਮੰਦਿਰ ਦੇ ਵਿੱਚ ਆਏ ਹਾਂ ਮਾਂ ਪੁੱਤ, ਵੀ ਕਈ ਵਾਰੀ ਆਪਾਂ ਤੋਂ ਨਾ ਭੁੱਲਾਂ ਚੁੱਕਾਂ ਹੋ ਜਾਂਦੀਆਂ, ਵੀ ਆਪਣੀਆਂ ਭੁੱਲਾਂ ਬਖਸ਼ਾਉਣੀਆਂ ਚਾਹੀਦੀਆਂ ਬੰਦੇ ਨੂੰ। ਇਹ ਕੋਈ ਪਤਾ ਨਹੀਂ ਜ਼ਿੰਦਗੀ ਕਿੱਥੇ ਜਾ ਕੇ ਕਿੱਥੇ ਧੋਖਾ ਦੇ ਜਾਵੇ। ਕੋਈ ਬੰਦਾ ਜਾਣ ਬੁੱਝ ਕੇ ਨਹੀਂ ਗਲਤੀਆਂ ਕਰਦਾ, ਕਈ ਵਾਰੀ ਜਾਣ ਬੁੱਝ ਕੇ ਕਰ ਦਿੰਦੇ ਆ, ਕਈ ਅਣਜਾਣੇ 'ਚ ਹੋ ਜਾਂਦੀਆਂ। ਪਰ ਜੇ ਕੋਈ ਲੱਗਦਾ ਤਾਂ ਭੁੱਲ ਬਖਸ਼ਾ ਲੈਣੀ ਚਾਹੀਦੀ ਹੈ। ਹੁਣ ਅੱਜ ਅਸੀਂ ਉਸੇ ਮੰਦਿਰ ਦੇ ਵਿੱਚ ਆਏ। ਇਹ ਉਹ ਮੰਦਿਰ ਆ ਜਿੱਥੇ ਸਾਡਾ ਐਕਸੀਡੈਂਟ ਹੋਇਆ ਸੀ ਤੇ ਪੂਰੇ 3 ਸਾਲ 6 ਮਹੀਨੇ 18 ਦਿਨਾਂ ਬਾਅਦ ਮੈਂ ਅੱਜ ਇੱਥੇ ਆਇਆ। ਅਰਦਾਸ ਆ ਮਾਤਾ ਰਾਣੀ ਨੂੰ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਕਿਰਪਾ ਕਰਨ ਤਾਂ ਜੋ ਮੈਂ ਬੈੱਡ ਤੋਂ, ਵੀਲ ਚੇਅਰਾਂ ਤੋਂ ਖਹਿੜਾ ਛੁੱਟ ਜਾਵੇ ਤੇ ਮੈਂ ਆਪਣਾ ਆਪ ਸੰਭਾਲਣ ਜੋਗਾ ਹੋ ਜਾਵਾਂ।